ਆਪਾਂ ਅੰਦਾਜ਼ਾ ਜਿਹਾ ਅੱਧਾ ਕੁ ਲੀਟਰ ਹੋਣਾ ਦੇਖੋ ਜੀ ਪਾਣੀ, ਆਹ ਕਲੀ ਦਾ ਪਾਣੀ ਤੇ ਕੈਲਸ਼ੀਅਮ ਆ ਇਹ।
ਠੀਕ ਆ। ਲੱਸੀ ਕਿੰਨੇ ਦਿਨ ਪੁਰਾਣੀ ਆ?
ਇਹ ਹੈਗੀ ਆ ਜੀ ਡੇਢ ਕੁ ਸਾਲ ਪੁਰਾਣੀ ਦੇਖੋ, ਪਰ ਇਹ ਚੀਜ਼ ਬਹੁਤ ਵਧੀਆ ਬਣ ਚੁੱਕੀ ਆ।
ਅੱਛਾ, ਇਹਦਾ ਕੋਈ ਨੁਕਸਾਨ ਤੇ ਨਹੀਂ?
ਨਹੀਂ ਜੀ, ਨੁਕਸਾਨ ਨਹੀਂ, ਜਿੰਨੀ ਪੁਰਾਣੀ ਹੋਈ ਜਾਂਦੀ ਉਨਾ ਹੀ ਫਾਇਦਾ ਜੀ। ਭਾਵੇਂ ਹਫ਼ਤੇ ਦੀ ਪਾ ਲਓ ਜੀ, ਪਰ ਜਿੰਨੀ ਪੁਰਾਣੀ ਹੋਈ ਜਾਂਦੀ ਉਨਾ ਹੀ ਫਾਇਦਾ ਜੀ।
ਹਾਂ, ਇਹ ਚ ਇੱਕ ਤਾਂਬਾ ਸਿੱਟਿਆ ਆ, ਲੋਹੇ ਦੇ ਫਾਲੇ ਸਿੱਟੇ ਆ, ਲੋਹੇ ਦਾ ਤੱਤ ਪੂਰਾ ਕਰਨ ਲਈ।
ਇੱਕ ਲੋਹੇ ਦੇ, ਹਾਂਜੀ, ਲੋਹੇ ਦੇ ਫਾਲੇ ਸਿੱਟੇ ਹੋਏ। ਹਾਂਜੀ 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 ਪੂਰਾ ਕੀਤਾ ਜੀ, ਕੁਦਰਤੀ ਤੱਤ ਪੂਰਾ।
ਅੱਛਾ, ਹੋਰ ਵੀ ਆ ਕੁਝ ਪਾਇਆ ਇਹ ਚ?
ਇਹ ਨਹੀਂ ਹੋਰ ਨਹੀਂ ਜੀ, ਪੱਚੀ ਲੀਟਰ ਦੇ ਵਿੱਚ ਇੰਨਾ ਹੀ ਬਹੁਤ ਹੈ ਜੀ।
ਹੋਰ ਅੱਧੀ ਲੀਟਰ ਕਹਿ ਲਓ, ਇਹ ਆਰਗੈਨਿਕ ਹੈ।
ਹਾਂਜੀ, ਹੈਗਾ ਜੀ ਪਾਥੀਆਂ ਦਾ ਪਾਣੀ ਜੀ, ਇਹ ਹੋਣਾ ਮਹੀਨੇ ਕੁ ਦਾ ਹੋਣਾ ਜੀ।
ਠੀਕ ਆ, ਠੀਕ ਆ।
ਹਾਂਜੀ, ਇੱਕ ਆਪਾਂ ਇਹ ਪਾ ਲੈਣਾ ਜੀ। ਇਹ ਹੈਗਾ ਜੀ ਸਵਾਹ ਦਾ ਪਾਣੀ ਜੀ।
ਅੱਛਾ,
ਸਵਾਹ ਆਪਣੀ ਜਿਹੜੀ ਹੁੰਦੀ ਆ ਜੀ ਚੁੱਲ੍ਹੇ ਦੀ ਜੀ, ਆਹ ਹੁਣ ਸਵਾਹ ਦਾ ਪਾਣੀ ਆ ਜੀ।
ਹੂੰ ਹੂੰ ਠੀਕ, ਇਹ ਵੀ ਅੱਧਾ ਲੀਟਰ ਹੀ।
ਹਾਂਜੀ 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 ਅੱਧਾ ਲੀਟਰ।
ਅੱਛਾ, ਇਹ ਜਿਹੜੀ ਆ ਤੁਸੀਂ ਹਰੇਕ ਫਸਲ ਨੂੰ ਇਹ ਸਪਰੇਅ ਕਰਦੇ?
ਹਾਂਜੀ ਕਰਦੇ ਆ ਜੀ। ਮੈਂ ਕਿਹਾ ਜੀ ਬੈਠੀ ਹੋਈ ਕਣਕ ਜਿਹੜੀ ਬਹਿ ਜਾਂਦੀ ਉਹਨੂੰ ਤੋੜ ਦਿੰਦਾ ਇਹ ਜੀ, ਕਿੰਨੀ ਵਧੀਆ ਚੀਜ਼ ਹੈ ਜੀ।
ਹਾਂ, ਇਹ ਸਪਰੇਅ।
ਹਾਂ, ਇੱਕ ਇੱਕ ਦੋ ਦੋ ਦਾਣੇ ਇੱਥੇ ਦੋ ਦੋ ਵੀ ਲਾਤੇ ਉਹਨਾਂ ਨੇ ਵਿੱਚ। ਆਹ ਦੇਖੋ ਜੀ, ਪਰ ਬੂਟਾ ਦੇਖੋ ਜੀ ਕਿੱਦਾਂ ਕਿੱਡੇ ਕਿੱਡੇ ਆ ਦੇਖੋ।
ਹਾਂ, ਸਰਦਾਰ Dalbir Singh maheru ਹੁਣੀ ਉਹਨਾਂ ਦੇ ਕੋਲ ਫਾਰਮ ਤੇ ਪਿੰਡ Maheru ਸੀਗੇ, ਤਾਂ ਇਹ ਮੈਨੂੰ ਕਹਿੰਦੇ ਕਿ ਇੱਕ ਆਪਾਂ ਸੋਨਾ ਮੋਤੀ ਦੀ ਰਿਪੋਰਟ ਜਿੱਦਾਂ ਤੁਹਾਨੂੰ ਪਿਛਲੀ ਵਾਰੀ ਦਿੱਤੀ ਸੀਗੀ, ਤਾਂ ਜਦੋਂ ਬੀਜੀ ਆ ਹਨਾ ਕਰਕੇ ਇੱਕ ਇੱਕ ਦਾਣਾ, ਉਸੇ ਤਰੀਕੇ ਨਾਲ ਬਹੁਤ ਸਾਰੇ ਦੋਸਤਾਂ ਨੇ ਸਾਡੇ ਇਸ ਇਸ ਐਕਸਪੈਰੀਮੈਂਟ ਦੇ ਆਧਾਰ ਤੇ ਥੋੜੀ ਜਿਹੀ ਕਣਕ ਬੀਜ ਕੇ ਦੇਖੀ ਆ। ਤੋ ਗਿਆਨੀ Dalbir Singh maheru ਹੁਣੀ ਇਹਨਾਂ ਨੇ ਇਹ ਮੈਨੂੰ ਕਹਿੰਦੇ ਕਿ ਆਪਾਂ ਹੁਣ ਇਹਦੇ ਤੇ ਕਰਨੀ ਆ ਇੱਕ ਆਰਗੈਨਿਕ ਸਪਰੇਅ। ਠੀਕ ਆ, ਉਹ ਆਰਗੈਨਿਕ ਸਪਰੇਅ ਕਾਹਦੀ ਆ, ਧਿਆਨ ਨਾਲ ਦੇਖ ਲਿਓ। ਗਿਆਨੀ ਜੀ, ਆਪਾਂ ਸਪਰੇਅ ਕਰਨ ਲੱਗੇ ਅੱਜ, ਤੇ ਜਿਹੜੀ ਕਣਕ ਹੈ ਆਪਣਾ ਕਿੰਨੀ ਤਰੀਕ ਨੂੰ ਬੀਜੀ ਸੀ?
ਹਾਂਜੀ ਹਾਂਜੀ ਆਪਾਂ ਬੀਜੀ ਸੀ ਅਠਾਈ ਉਨੱਤੀ ਅਕਤੂਬਰ ਨੂੰ ਜੀ।
ਹਾਂ, ਆਪਾਂ ਤੀਹ ਅਕਤੂਬਰ ਨੂੰ ਫਿਰ ਵੀਡੀਓ ਪਾਈ ਹੈ ਸ਼ਾਇਦ, ਹਨਾ?
ਹਾਂਜੀ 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 ਮੇਰੇ ਖਿਆਲ ਹਾਂਜੀ
ਠੀਕ ਆ, ਤੇ ਹੁਣ ਆਪਾਂ ਸਪਰੇਅ, ਇਹ ਪਹਿਲੀ ਸਪਰੇਅ ਹੈ ਤੇ ਆਪਾਂ ਕੋਈ ਇਹ ਤੇ ਹੋਰ ਕੋਈ ਸਪਰੇਅ ਤਾਂ ਨਹੀਂ ਕੀਤੀ?
ਹਾਂਜੀ ਨਹੀਂ ਨਹੀਂ ਜੀ ਕੋਈ।
ਤੇ ਹੁਣ ਦੀ ਜਿਹੜੀ ਕਹਾਣੀ ਆ ਤੁਸੀਂ ਇਹ ਦੇਖ ਲਓ ਵੀ ਇਹ ਤੇ ਕੀ ਪਾਉਣ ਲੱਗੇ ਆ ਤੇ ਕੀ ਕਿੰਨਾ ਕਿੰਨਾ ਪਾਵਾਂਗੇ। ਗਿਆਨੀ ਜੀ ਕਰੀਏ ਸ਼ੁਰੂ?
ਹਾਂਜੀ ਹਾਂਜੀ ਆਹ ਹੈਗਾ ਜੀ ਕੈਲਸ਼ੀਅਮ ਜੀ, ਤੇ ਆਪਾਂ ਕਲੀ ਪਾਤੀ ਥੱਲੇ ਜੀ, ਮਤਲਬ ਦੋ ਤਿੰਨ ਦਿਨ ਪਈ ਰਹਿਣ ਤੇ ਵਿੱਚ ਖੋਰੀ ਗਾ ਜੀ।
ਹਾਂ, ਦੇਖੋ ਤਾਂ ਕੀ ਕੀ ਪਾਉਣਾ, ਦਿਖਾਇਓ। ਅੱਛਾ, ਠੀਕ ਆ। ਕਿੰਨੀ ਕਲੀ ਪਾਈ ਸੀ?
ਹਾਂਜੀ, ਇਹ ਪਾ ਦਿਓ ਜੀ, ਜਿੱਦਾਂ ਡਰਾਮੇ ਆ ਜੀ, ਮੇਰੇ ਖਿਆਲ ਸੌ ਕੁ ਲੀਟਰ ਦਾ ਹੋਣਾ ਵਾ ਜੀ, ਕਿਲੋ ਦੋ ਕਿਲੋ ਵੀ ਪਾ ਦਿਓ, ਕੋਈ ਚੱਕਰ ਨਹੀਂ ਉਹਦਾ ਜੀ।
ਹੂੰ, ਠੀਕ ਆ, ਠੀਕ ਆ।
ਹਾਂਜੀ, ਉਹਨੂੰ ਹਿਲਾਈ ਚੱਲੋ ਦੋ ਤਿੰਨ ਦਿਨ ਜੀ, ਮੁੜ ਕੇ ਜਦੋਂ ਪਾਣੀ ਨਿੱਤਰ ਗਿਆ ਜੀ ਉਹ ਕੈਲਸ਼ੀਅਮ ਬਣ ਜਾਂਦਾ ਜੀ।
ਹੂੰ ਹੂੰ
ਹੁਣ ਆਪਾਂ ਢੋਲੀ ਦੇ ਵਿੱਚ ਇੱਕ ਪਾ ਦੇਣਾ ਹੈਗਾ,
ਅੱਛਾ, ਇਹ ਕਿੰਨੇ ਲੀਟਰ ਦੀ ਆ?
ਇਹ ਪੱਚੀ ਲੀਟਰ ਦੀ ਆ ਜੀ।
ਤੇ ਆਪਾਂ ਇੱਕ ਏਕੜ ਤੇ ਕਿੰਨੀ ਕਰਨੀ ਆ?
ਆਪਾਂ ਹਾਂ ਮਤਲਬ ਅੱਧਾ ਕੁ ਲੀਟਰ ਦੇ ਹੋਣੀ ਆ, ਦੋ ਕੁ ਲੀਟਰ ਪਾ ਦੇਣਾ ਕੈਲਸ਼ੀਅਮ।
ਨਹੀਂ, ਆਪਾਂ ਸਪਰੇਅ ਕਿੰਨੀ ਕਰਨੀ ਇੱਕ ਇੱਕ ਏਕੜ ਤੇ?
ਇਹ ਚਾਰ ਟੈਂਕੀਆਂ ਲਾਉਣੀਆਂ ਖੱਤੇ ਦੀਆਂ।
ਚਾਰ ਟੈਂਕੀਆਂ ਸੌ ਲੀਟਰ ਲਾਉਣੀ ਆ।
ਹਾਂਜੀ ਹਾਂਜੀ ਹਾਂਜੀ
ਚਲੋ ਠੀਕ ਆ, ਆਪਾਂ ਇੱਕ ਢੋਲੀ ਦਾ ਹਿਸਾਬ ਤੁਹਾਨੂੰ ਲੱਗੇ ਆ ਦੱਸਣ, ਉਹ ਦੇਖ ਲਓ। ਇੱਧਰ ਆ ਜਾਓ। ਇੱਕ ਢੋਲੀ 'ਚ ਆ ਕਿੰਨੇ ਲੀਟਰ ਪਾਉਣੀ ਆ ਆਪਾਂ?
ਇਹ ਆਪਾਂ ਅੰਦਾਜ਼ਾ ਜਿਹਾ ਅੱਧਾ ਕੁ ਲੀਟਰ ਹੋਣਾ ਦੇਖੋ ਜੀ ਪਾਣੀ, ਆਹ ਕਲੀ ਦਾ ਪਾਣੀ ਜੀ, ਕੈਲਸ਼ੀਅਮ ਆ ਇਹ ਜੀ।
ਠੀਕ ਆ, ਅੱਧਾ ਲੀਟਰ ਇੱਕ ਢੋਲੀ 'ਚ, ਜਾਣੀ ਕਿ ਪੂਰੇ ਖੱਤੇ ਨੂੰ ਦੋ ਲੀਟਰ।
ਹਾਂਜੀ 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 ਦੋ ਲੀਟਰ ਬਣ ਗਿਆ।
ਠੀਕ ਆ।
ਹਾਂਜੀ ਹਾਂਜੀ
ਹਾਂ, ਆ ਜਾਓ।
ਠੀਕ ਆ।
ਆਹ ਕਲੀ ਦਾ ਪਾਣੀ ਆ ਜੀ ਨਿੱਤਰਿਆ ਹੋਇਆ, ਇਹਨੂੰ ਕੈਲਸ਼ੀਅਮ ਬੋਲ ਦਿੰਦੇ ਆ ਜੀ।
ਹਾਂ, ਠੀਕ ਆ। ਹੋਰ
ਕੈਲਸ਼ੀਅਮ ਦੀ ਘਾਟ ਪੂਰੀ ਕਰ ਦਿੰਦਾ, ਕੁਦਰਤੀ ਤੱਤ ਆ ਜੀ।
ਇਹ ਲੱਸੀ ਕਿੰਨੇ ਦਿਨ ਪੁਰਾਣੀ ਆ?
ਇਹ ਹੈਗੀ ਆ ਜੀ ਮਤਲਬ ਡੇਢ ਕੁ ਸਾਲ ਪੁਰਾਣੀ ਦੇਖੋ। ਹਾਂਜੀ, ਡੇਢ ਕੁ ਸਾਲ ਪੁਰਾਣੀ ਆ, ਪਰ ਇਹ ਚੀਜ਼ ਬਹੁਤ ਵਧੀਆ ਬਣ ਚੁੱਕੀ ਆ।
ਅੱਛਾ, ਇਹਦਾ ਕੋਈ ਨੁਕਸਾਨ ਤਾਂ ਨਹੀਂ? ਇਹਦਾ ਕੋਈ ਨੁਕਸਾਨ ਤਾਂ ਨਹੀਂ?
ਨਹੀਂ ਜੀ, ਨੁਕਸਾਨ ਨਹੀਂ, ਜਿੰਨੀ ਪੁਰਾਣੀ ਹੋਈ ਜਾਂਦੀ ਉਨਾ ਹੀ ਫਾਇਦਾ ਇਹਦਾ ਜੀ, ਉਨਾ ਹੀ ਇਹਦਾ ਫਾਇਦਾ ਵਾ ਜੀ।
ਅੱਛਾ ਜੀ, ਆਹ ਵਾਲੀ ਦਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਜੀ ਕੱਲੀ ਲੱਸੀ ਨਹੀਂ ਗੀ, ਇਹਦੇ ਵਿੱਚ ਆਪਾਂ ਤਾਂਬਾ ਵੀ ਸੁੱਟਿਆ ਹੋਇਆ ਵਾ ਜੀ, ਤੇ ਟਰੈਕਟਰ ਦੇ ਜਿਹੜੇ ਹਲਾਂ ਦੇ ਫਾਲੇ ਹੁੰਦੇ ਆ ਜੀ, ਉਹ ਵੀ ਦੋ ਵਿੱਚ ਸਿੱਟੇ ਹੋਏ ਆ ਜੀ।
ਅੱਛਾ, ਹੂੰ ਹੂੰ ਇਹਦੇ ਵਿੱਚ। ਹੂੰ ਹੂੰ
ਇਹਦੇ ਨਾਲ ਜਿਹੜੀ ਲੋਹੇ ਦੀ ਘਾਟ ਆ ਜੀ, ਕੁਦਰਤੀ ਤੱਤ ਪੂਰਾ ਹੋ ਜਾਣਾ, ਲੋਹੇ ਦਾ ਵੀ ਹੋ ਗਿਆ, ਤਾਂਬੇ ਦਾ ਵੀ ਹੋ ਗਿਆ ਜੀ।
ਠੀਕ ਆ।
ਬਾਕੀ ਲੱਸੀ ਨੇ ਸਾਰੇ ਤੱਤ ਪੂਰੇ ਕਰ ਦੇਣੇ ਆ ਜੀ।
ਉਹ ਆ ਤਾਜੀ ਲੱਸੀ ਵੀ ਪਾ ਸਕਦੇ ਆ ਆਪਾਂ ਹੁਣ, ਕਿਸੇ ਕੋਈ ਇੰਨੀ ਪੁਰਾਣੀ ਨਾ ਹੋਵੇ?
ਹਾਂਜੀ ਹਾਂਜੀ, ਤਾਜੀ। ਹਾਂਜੀ, ਭਾਵੇਂ ਹਫ਼ਤੇ ਦੀ ਪਾ ਲਓ ਜੀ, ਪਰ ਜਿੰਨੀ ਪੁਰਾਣੀ ਹੋਈ ਜਾਂਦੀ ਉਨਾ ਹੀ ਫਾਇਦਾ ਜੀ।
ਹਾਂ, ਠੀਕ ਆ। ਮੈਂ ਦੇਖ ਰਿਹਾ ਜੀਵ ਵੀ ਬਣੇ ਹੋਏ ਆ, ਸੁੰਡੀਆਂ ਜਿਹੀਆਂ।
ਹਾਂਜੀ ਹਾਂਜੀ ਹਾਂਜੀ, ਉਨਾ ਹੀ ਫਾਇਦਾ, ਜਿੰਨੀ ਪੁਰਾਣੀ ਹੋਈ ਜਾਂਦੀ ਲੱਸੀ ਜੀ।
ਅੱਛਾ, ਜਿੰਨੇ ਜਿੰਨੀ ਪੁਰਾਣੀ ਹੋਈ ਜਾਂਦੀ ਆ।
ਹਾਂਜੀ, ਉਨਾ ਹੀ ਫਾਇਦਾ ਇਹਦਾ ਜੀ।
ਇਹ ਚ ਇੱਕ ਤਾਂਬਾ ਸਿੱਟਿਆ ਆ, ਲੋਹੇ ਦੇ ਫਾਲੇ ਸਿੱਟੇ ਆ, ਲੋਹੇ ਦਾ ਤੱਤ ਪੂਰਾ ਕਰਨ ਲਈ।
ਇੱਕ ਲੋਹੇ ਦੇ, ਹਾਂਜੀ, ਲੋਹੇ ਦੇ ਫਾਲੇ ਸਿੱਟੇ ਹੋਏ। ਹਾਂਜੀ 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 ਹਾਂਜੀ, ਪੂਰਾ ਕੀਤਾ ਜੀ ਇਹਦਾ ਕੁਦਰਤੀ ਤੱਤ ਪੂਰਾ।
ਅੱਛਾ, ਹੋਰ ਵੀ ਆ ਕੁਝ ਪਾਇਆ ਇਹ ਚ?
ਇਹ ਨਹੀਂ, ਹੋਰ ਨਹੀਂ ਜੀ।
ਹੋਰ ਨਹੀਂ? ਚਲੋ ਠੀਕ ਆ।
ਹਾਂ, ਲੱਸੀ ਹੈ ਜੀ।
ਇਹ ਕਿੰਨੀ ਪਾਉਣੀ ਆ?
ਇਹ ਬਸ ਇੰਨੀ ਪਾ ਲਈ ਆ ਜੀ, ਬਹੁਤ ਹੈ। ਦੋ ਢੋਲੀ ਦੀ ਇੱਕ ਪੱਚੀ ਲੀਟਰ ਦੇ ਵਿੱਚ ਇੰਨੀ ਬਹੁਤ ਹੈ ਜੀ।
ਅੱਧੀ ਲੀਟਰ।
ਹਾਂਜੀ
ਪੱਚੀ ਲੀਟਰ ਵਿੱਚ ਸਿਰਫ ਅੱਧਾ ਲੀਟਰ, ਅੱਧਾ ਲੀਟਰ ਬਹੁਤ ਆ।
ਹਾਂਜੀ ਹਾਂਜੀ, ਇੰਨਾ ਬਹੁਤ ਹੈ ਜੀ।
ਅੱਛਾ, ਇਹ ਇੰਨੀ ਪਾਵਰਫੁੱਲ ਆ?
ਹਾਂਜੀ ਹਾਂਜੀ
ਇਹ ਚੀਜ਼ ਪੁਣ ਕੇ ਪਾਈ ਆ ਤੁਸੀਂ?
ਹਾਂਜੀ, ਇਹਦੇ ਵਿੱਚ ਫੇਰ ਹੁੰਦਾ ਜੀ ਕੋਈ ਹੋਵੇ ਨਾ ਪੱਤਾ ਪੱਤਾ, ਉਹ ਸਾਫ਼ ਸਹੀ ਪਾਣੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਉਹ ਸਾਫ਼ ਸੀਗਾ ਜੀ।
ਹਾਂ, ਠੀਕ ਆ।
ਹੁਣ ਇਹਨੂੰ ਆਪਾਂ ਬੰਦ ਕਰ ਦੇਣਾ ਜੀ। ਹੁਣ ਆਪਾਂ ਪਾਉਣਾ ਇਹਦੇ ਵਿੱਚ ਜੀ,
ਇਹ ਕੁਦਰਤੀ ਸਪਰੇਅ ਆ, ਜਿਹੜੇ ਦੇਖਣਾ ਚਾਹੁੰਦੇ ਆ ਉਹ ਦੇਖ ਲੈਣ ਭਾਈ, ਠੀਕ ਆ। ਇਹ ਕੁਦਰਤੀ ਤਰੀਕਾ ਆ, ਜਾਂ ਕਹਿ ਲਓ ਇਹ ਆਰਗੈਨਿਕ।
ਆਹ ਹੈਗਾ ਜੀ ਪਾਥੀਆਂ ਦਾ ਪਾਣੀ ਜੀ।
ਇਹ ਪਾਥੀਆਂ ਦਾ ਪਾਣੀ, ਕਿੰਨੀਆਂ ਪਾਥੀਆਂ ਸੀਗੀਆਂ ਇਹ ਚ ਪਾਈਆਂ?
ਹਾਂਜੀ ਹਾਂਜੀ, ਇਹ ਅੰਦਾਜ਼ੇ ਜਾਂ ਉੱਦੀ ਛੱਡ ਦੀਆਂ ਵਿੱਚ ਜੀ, ਡਰਮ ਦੀ ਤਾਂ ਭਰਿਆ ਸੀ ਪਾਣੀ।
ਠੀਕ ਆ, ਡਰਮ ਦੇ ਵਿੱਚ ਅੱਠ ਦਸ ਪਾਥੀਆਂ, ਪੰਦਰਾਂ ਪਾਥੀਆਂ।
ਹਾਂਜੀ ਹਾਂਜੀ, ਹੁਣ ਵੀ ਕਣਕ ਨੂੰ। ਹਾਂਜੀ ਹਾਂਜੀ, ਜ਼ਿਆਦੀਆਂ ਪਾ ਦਿਓ ਜੀ।
ਠੀਕ ਆ। ਤੇ ਹੂੰ
ਹਾਂਜੀ, ਇਹਨੂੰ ਪਈਆਂ ਰਹਿਣ ਤੋਂ ਪੰਜ ਚਾਰ ਦਿਨ, ਉਸ ਤੋਂ ਬਾਅਦ ਇਹਦਾ ਜਿਹੜਾ ਪਾਣੀ ਆ ਜੀ, ਆਹ ਦੇਖੋ ਜੀ,
ਅੱਛਾ ਜੀ, ਇਹ ਕਿੰਨਾ ਪੁਰਾਣੀ ਆ ਹੁਣ?
ਬਹੁਤ ਇਹ ਹੋਣਾ ਮਹੀਨੇ ਕੁ ਦਾ ਹੋਣਾ ਜੀ।
ਪੁਰਾਣਾ ਪਾਣੀ ਆ। ਠੀਕ ਆ, ਠੀਕ ਆ।
ਹਾਂਜੀ, ਇੱਕ ਆਪਾਂ ਇਹ ਪਾ ਲੈਣਾ ਜੀ। ਹਾਂਜੀ,
ਤੇ ਪਾਥੀ ਕਿੰਨੀ ਪੁਰਾਣੀ ਸੀ?
ਪਾਥੀ ਵੀ ਸਾਲ ਕੁ ਪੁਰਾਣੀ ਹੋਣੀ ਆ ਜੀ।
ਠੀਕ ਆ।
ਹਾਂਜੀ ਹਾਂਜੀ
ਇਹ ਵੀ ਅੱਧਾ ਲੀਟਰ ਬਹੁਤ ਆ ਇੱਕ ਟੋਲੀ ਚ।
ਹਾਂਜੀ, ਬਹੁਤ ਹੈ ਜੀ ਮਤਲਬ। ਹਾਂਜੀ ਹਾਂਜੀ, ਇਹ ਕੁਦਰਤ ਕੁਦਰਤ ਇਹ ਹੈਗਾ ਜੀ ਸਵਾਹ ਦਾ ਪਾਣੀ ਜੀ।
ਠੀਕ ਆ। ਆਹ ਕੀ ਆ? ਅੱਛਾ,
ਸਵਾਹ ਆਪਣੀ ਜਿਹੜੀ ਹੁੰਦੀ ਆ ਜੀ ਚੁੱਲ੍ਹੇ ਦੀ ਜੀ, ਉਹ ਰੱਖ ਦਿੰਦੇ ਜੀ ਵੀ ਡਰਮ ਦੇ ਕਣਕ ਨੂੰ ਆਪਾਂ ਸਪਰੇਅ ਕਰੀ ਦੀ, ਬਹੁਤ ਵਧੀਆ ਚੀਜ਼ ਆ ਇਹ ਜੀ।
ਹੂੰ ਹੂੰ
ਇਹ ਵੀ ਜਿਹੜੀ ਘਾਟਾਂ ਪੂਰੀਆਂ ਕਰਦੀ ਹੈ ਜੀ, ਇਹ 'ਚ ਵੀ ਫਾਸਫੋਰਸ ਸਭ ਕੁਛ ਹੀ ਹੁੰਦਾ ਜੀ, ਹੈ ਨਾ, ਪਟਾਸ ਹਰੇਕ ਚੀਜ਼ ਹੁੰਦੀ ਹੈ ਇਹਦੇ ਵਿੱਚ ਜੀ, ਕੁਦਰਤੀ ਜਿੱਦਾਂ ਜੀ ਸਵਾਹ ਜਿੱਦਾਂ ਜੀ ਆਹ ਆਪਣੇ ਬਾ ਪਾਥੀਆਂ ਪੂਥੀਆਂ ਦੇ ਹਾਂਜੀ, ਘਰੇ ਜਿੱਦਾਂ ਆਪਾਂ ਜਿਹੜੇ ਬਣਦੇ, ਹਾਂਜੀ, ਉਹ ਪਾ ਜੀਦਾ ਜੀ।
ਅੱਛਾ, ਹਾਂ, ਅੱਛਾ। ਸਵਾਹ ਕਾਹਦੀ ਆ? ਪਾਥੀਆਂ ਵਗੈਰਾ ਦੀ ਤੇ ਬਾਲਣ ਦੀ, ਸਿੰਪਲ ਬਸ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਆਹ ਹੁਣ ਸਵਾਹ ਦਾ ਪਾਣੀ ਆ ਜੀ।
ਹੂੰ, ਠੀਕ।
ਹਾਂਜੀ ਹਾਂਜੀ ਹਾਂਜੀ, ਅੱਧਾ ਲੀਟਰ ਜੀ।
ਇਹ ਵੀ ਅੱਧਾ ਲੀਟਰ ਹੀ? ਚਲੋ ਠੀਕ ਆ, ਆ ਜਾਓ ਜੀ।
ਹਾਂਜੀ
ਠੀਕ ਆ। ਇਹ ਆਪਾਂ ਜਾਣੀ ਕਿ ਚਾਰ ਚੀਜ਼ਾਂ ਪਾਤੀਆਂ ਆ।
ਹਾਂਜੀ ਹਾਂਜੀ, ਚਾਰ ਪਾਤੀਆਂ ਜੀ।
ਇੱਕ ਇੱਕ ਕਲੀ ਦਾ ਪਾਣੀ ਅੱਧਾ ਲੀਟਰ, ਅੱਧਾ ਲੀਟਰ ਹੀ ਲੱਸੀ ਪਾਈ ਆ, ਅੱਧਾ ਲੀਟਰ ਤੁਸੀਂ ਪਾਥੀਆਂ ਦਾ ਪਾਣੀ ਪਾਇਆ ਤੇ ਅੱਧਾ ਲੀਟਰ ਹੀ ਤੁਸੀਂ ਸਵਾਹ ਵਾਲਾ ਪਾਣੀ ਪਾਇਆ।
ਹਾਂਜੀ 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 ਹਾਂਜੀ, ਸਵਾਹ ਵਾਲਾ ਪਾਣੀ ਪਾਤਾ।
ਠੀਕ ਆ।
ਹਾਂਜੀ ਹਾਂਜੀ
ਦੋ ਲੀਟਰ ਇੱਕ ਪੱਚੀ ਲੀਟਰ ਵਾਲੀ ਢੋਲੀ ਦੇ ਵਿੱਚ ਪਾਤੇ ਆ। ਠੀਕ ਆ।
ਹਾਂਜੀ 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 ਹਾਂਜੀ
ਤੇ ਹੁਣ ਬਾਕੀ ਜਿਹੜਾ ਹੈਗਾ ਇਹ 'ਚ ਪਾਣੀ ਪਾ ਲਿਆ ਆ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ।
ਚਲੋ ਜੀ।
ਇਹ ਕੁਦਰਤੀ ਤੱਤ ਪੂਰੇ ਹੋ ਜਾਂਦੇ ਜੀ। ਆਹ ਦੇਖੋ ਪਾਣੀ ਨਾਲ ਤੇ ਫੁੱਲ ਕਰ ਲਿਆ ਆਪਾਂ ਪੰਪ ਜੀ ਹੁਣ।
ਹੂੰ, ਅੱਛਾ ਜੀ, ਹਾਂ ਆਜੋ ਜੀ, ਕਣਕ ਦਿਖਾਈਏ ਤੁਹਾਨੂੰ ਆਪਾਂ ਨਾਲ ਲੱਗਦੀ ਹੁਣ।
ਹਾਂਜੀ।
ਆਜੋ ਜੀ। ਆਪਾਂ ਇਸ ਤੋਂ ਪਹਿਲਾਂ ਕੋਈ ਸਪਰੇਅ ਕੀਤੀ?
ਨਹੀਂ, ਕੋਈ ਨਹੀਂ ਕੀਤੀ ਜੀ।
ਠੀਕ ਆ।
ਹਾਂਜੀ।
ਜਿਹੜਾ ਆਪਾਂ ਐਕਸਪੈਰੀਮੈਂਟ ਕਰ ਰਹੇ ਹਾਂ, ਮੈਂ ਪਹਿਲਾਂ ਦੱਸ ਦੇਵਾਂ ਕਿਸਾਨ ਵੀਰਾਂ ਨੂੰ, ਇਹ ਸਾਡਾ ਐਕਸਪੈਰੀਮੈਂਟ ਆ, ਇਹ ਇਹਨੂੰ ਤੁਸੀਂ ਪ੍ਰੋਫੈਸ਼ਨਲੀ ਦੂਜਾ ਨਾ ਜਾਣਿਓ, ਠੀਕ ਆ, ਤੇ ਨਾ ਇਹ ਸੋਚਿਓ ਕਿ ਅਸੀਂ ਤੁਹਾਨੂੰ ਇਸ ਗੱਲ ਲਈ ਮੋਟੀਵੇਟ ਭਾਈ ਕਰਦੇ ਪਏ ਆ।
ਅਸੀਂ ਉੱਦਾਂ ਕਰਦੇ ਹਾਂ ਜੀ, ਬਰਸੀਨ ਨੂੰ ਵੀ ਕਰਦੇ ਹਾਂ।
ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ ਆਪਣਾ।
ਹਾਂਜੀ, ਅਸੀਂ ਹਰੇਕ ਫਸਲ ਨੂੰ ਕਰਦੇ ਹਾਂ ਜੀ।
ਤੇ ਅੱਛਾ, ਇਹ ਜਿਹੜੀ ਆ ਤੁਸੀਂ ਹਰੇਕ ਫਸਲ ਨੂੰ ਇਹ ਸਪਰੇਅ ਕਰਦੇ?
ਹਾਂਜੀ, ਕਰਦੇ ਹਾਂ ਜੀ। ਮੈਂ ਕਿਹਾ ਜੀ ਬੈਠੀ ਹੋਈ ਕਣਕ ਜਿਹੜੀ ਬਹਿ ਜਾਂਦੀ ਉਹਨੂੰ ਤੋੜ ਦਿੰਦਾ ਇਹ ਜੀ, ਇੰਨੀ ਵਧੀਆ ਚੀਜ਼ ਹੈ ਇਹ ਜੀ।
ਹਾਂ, ਇਹ ਸਪਰੇਅ। ਅੱਛਾ, ਆਹ ਦੇਖੋ ਜਾੜੇ ਕਿੰਨੇ ਸੋਹਣੇ ਹੋਏ ਆ।
ਹਾਂਜੀ ਹਾਂਜੀ, ਇੰਨੀ ਵਧੀਆ ਚੀਜ਼।
ਅੱਛਾ, ਇਹ ਇੱਕ ਦਾਣੇ ਤੋਂ ਇੰਨਾ ਸੋਹਣਾ ਜਾੜਾ ਆ, ਦਿਖਾ ਲਿਓ ਤਾਂ,
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਦੇਖੋ ਕਿੱਡਾ ਬੂਟਾ, ਆਹ ਦੇਖੋ ਜੀ, ਗਿਣਤੀ ਕਰ ਕਰ ਹੀ ਨਹੀਂ ਸਕਦੇ ਆਪਾਂ, ਦੇਖੋ ਕਿੰਨਾ ਬੂਟਾ।
ਇੱਕ ਦਾਣੇ ਤੋਂ।
ਹਾਂ, ਇੱਕ ਇੱਕ ਦੋ ਦੋ ਲਾਣੇ ਕਈ ਇੱਥੇ ਦੋ ਦੋ ਵੀ ਲਾਤੇ ਉਹਨਾਂ ਨੇ ਵਿੱਚ। ਆਹ ਦੇਖੋ ਜੀ, ਪਰ ਬੂਟਾ ਦੇਖੋ ਜੀ ਕਿੱਡਾ ਕਿੱਡੇ ਕਿੱਡੇ, ਆਹ ਦੇਖੋ ਜੀ।
ਹਾਂ, ਚਲੋ ਕਹਾਣੀ ਇਹ ਹੈ ਵੀ ਜਿੱਦਾਂ ਆਪਾਂ ਆਹ ਬੈੱਡ ਬਣਾਏ ਆ, ਤੁਸੀਂ ਬੈੱਡ ਸਿਮਰਨ ਦਿਖਾ ਦੇ ਇੱਕ ਵਾਰੀ ਵੀ ਇਸ ਤਰ੍ਹਾਂ ਨਾਲ ਦੋ ਢਾਈ ਫੁੱਟ ਦਾ ਬੈੱਡ ਸੀ, ਇਹਦੇ ਸਿਰਿਆਂ ਦੇ ਉੱਤੇ ਇੱਕ ਇੱਕ ਦੋ ਦੋ ਦਾਣੇ ਲੱਗੇ ਹੋਏ ਆ, ਇਹ ਇੱਕ ਇੱਕ ਦਾਣਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜਾ ਇਸ ਤਰ੍ਹਾਂ ਆ, ਉਨੱਤੀ ਤੀਹ ਅਕਤੂਬਰ ਦੇ ਲਾਗੇ ਦੀ ਆਪਾਂ ਇਹ ਪਾਈ ਸੀਗੀ ਵੀਡੀਓ। ਉਸ ਤੋਂ ਬਾਅਦ ਚ ਇਹਨੂੰ ਕੋਈ ਖਾਦ ਪਾਈ?
ਨਹੀਂ ਨਹੀਂ ਜੀ, ਇਹ ਤਾਂ ਆਰਗੈਨਿਕ ਹੈ ਜੀ, ਕਿਸੇ ਤਰ੍ਹਾਂ ਦੀ ਆਪਾਂ ਚੀਜ਼ ਨਹੀਂ ਵਰਤਣੀ ਇੱਥੇ ਜੀ।
ਕੋਈ ਖਾਦ ਨਹੀਂ ਪਾਈ, ਠੀਕ ਆ।
ਨਹੀਂ ਨਹੀਂ ਜੀ। ਹਾਂਜੀ।
ਤੇ ਇਹਨੂੰ ਕੋਈ ਸਪਰੇਅ ਹੁਣ?
ਨਹੀਂ ਜੀ, ਇੱਕ ਗੋਡੀ ਕੀਤੀ ਸੀਗੀ, ਇੱਕ ਗੋਡੀ ਹੋਰ ਕੱਖ ਦੀ ਕਰਨੀ ਆ, ਮਾੜਾ ਮੋਟਾ ਹੈਗਾ ਕੱਖ ਜਿਹਾ ਇਹ ਜੀ। ਤੇ ਨਹੀਂ ਜੀ, ਕੱਖ ਦੀ ਫਿਰ ਤਾਂ ਉਹ ਜ਼ਹਿਰ ਹੀ ਪਾਤੀ ਜੀ, ਆਪਾਂ ਕੱਖ ਤੋਂ ਵੀ ਕਰਦੇ ਤਾਂ ਫਿਰ ਫਾਇਦਾ ਫਾਇਦਾ ਨਹੀਂ ਹੋਇਆ ਜੀ, ਹਨਾ।
ਅੱਛਾ, ਕੱਖ ਤੋਂ ਵੀ ਆਪਾਂ ਕੋਈ ਸਪਰੇਅ ਨਹੀਂ ਕੀਤੀ। ਅੱਛਾ, ਤੁਸੀਂ ਨਹੀਂ ਕੀਤੀ ਇਹਨੂੰ, ਠੀਕ ਆ। ਇਹ ਜਿਹੜਾ, ਹਾਂ
ਹੁਣ ਵੀ ਅਸੀਂ ਜਦੋਂ ਮਾੜਾ ਬੱਤਰ ਆਇਆ ਜੀ, ਨਾਲ ਲਾ ਕੇ ਅਸੀਂ ਮਿੰਟੋ ਮਿੰਟ ਗੁੱਡ ਦੇਣੇ ਜੀ। ਹਾਂਜੀ।
ਠੀਕ ਆ, ਇਹ ਆਪਾਂ ਕਿੰਨੇ ਕਿੰਨਾ ਏਰੀਆ ਲਾਇਆ ਹੋਇਆ ਇਹ?
ਇਹਦਾ ਆਪਾਂ ਇੱਕ ਕਿੱਲਾ ਲੱਗਾ ਜੀ ਕਣਕ ਦਾ ਜੀ।
ਠੀਕ ਹੈ, ਇੱਕ ਕਿੱਲਾ।
ਹਾਂਜੀ।
ਲਾਈ ਕਿੰਨੇ ਦਾਣਿਆਂ ਨਾਲ ਸੀ, ਇਹ ਦੁਬਾਰਾ ਦੱਸ ਦਈਏ।
ਇਹ ਜਿੱਦਾਂ ਜੀ ਮਤਲਬ ਸਵਾ ਕੁ ਕਿੱਲੋ ਤੋਂ ਡੇਢ ਕਿੱਲੋ ਦੇ ਵਿੱਚ ਬਹੁਤ ਹੈ ਜੀ ਖੱਤੇ ਦੀ।
ਹਾਂ, ਇਸ ਹਿਸਾਬ ਨਾਲ ਜਿੱਦਾਂ ਆਪਾਂ ਹਨਾ ਇੱਕ ਇੱਕ ਦਾਣਾ ਲਾ ਕੇ, ਠੀਕ ਹੈ।
ਹਾਂਜੀ, ਇਸ ਹਿਸਾਬ ਨਾਲ। ਹਾਂਜੀ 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 ਹਾਂਜੀ। ਆਹ ਦੇਖ ਲਓ ਜੀ ਕਿੰਨਾ ਕਿੰਨਾ ਬੂਟਾ ਕੀਤਾ, ਤੁਸੀਂ ਆਪ ਹੀ ਦੇਖ ਲਓ ਕਿੱਡਾ ਕਿੱਡਾ ਬੂਟਾ ਇਹਨਾਂ ਨੇ ਲਾਇਆ ਜੀ।
ਤੇ ਇਹ ਆਪਾਂ ਇਹਦਾ ਝਾੜ ਵਿਖਾਲਣਾ ਆ ਕਿ ਇਹਦਾ ਝਾੜ ਕੀ ਰਹਿੰਦਾ ਆ, ਇਹ ਜ਼ਰੂਰ ਦੱਸਾਂਗੇ, ਪਰ ਹਜੇ ਜੇ ਕੁਛ ਇਹਨੂੰ ਹੋਰ ਕੀਤਾ ਉਹ ਤੁਹਾਨੂੰ ਉਹ ਵੀ ਦਿਖਾ ਲਾਂਗੇ।
ਹਾਂਜੀ ਹਾਂਜੀ
ਤੇ ਛੇ ਜਨਵਰੀ ਨੂੰ ਤੁਸੀਂ ਦੇਖ ਲਓ ਵੀ ਅਕਤੂਬਰ ਦੇ ਅਖੀਰ 'ਚ ਲੱਗੀ ਕਣਕ ਆ, ਤੇ ਅਕਤੂਬਰ ਦੇ ਅਖੀਰ 'ਚ ਲੱਗੀ ਕਣਕ ਸਵਾ ਦੋ ਮਹੀਨੇ ਦੀ ਕਣਕ ਜਿਹੜੀ ਆ, ਇਹ ਇੰਨੀ ਵਧੀਆ ਹੋਈ ਕਣਕ ਆ। ਤੁਸੀਂ ਇਹ ਦੇਖ ਸਕਦੇ ਆ ਵੀ ਇੰਨਾ ਜਾਣੀ ਕਿ ਇਹਨੇ ਜਾੜਾ ਵੱਜਾ, ਵਧੀਆ ਵੱਜਾ, ਹਨਾ।
ਹਾਂਜੀ ਹਾਂਜੀ ਹਾਂਜੀ, ਵਧੀਆ ਕੀਤਾ ਜੀ। ਹਾਂਜੀ
ਤੇ ਤਕਰੀਬਨ ਨੌ ਨੌ ਇੰਚ ਦੀ ਦੂਰੀ ਤੇ ਆ ਦਿਖਾ ਲਿਓ, ਨੌ ਨੌ ਇੰਚ ਦੀ ਦੂਰੀ ਤੇ ਆਹ ਦੇਖੋ ਲਾਏ ਹੋਏ ਆ।
ਹਾਂਜੀ ਹੋਣਾ ਜੀ, ਮੇਰੇ ਹਿਸਾਬ ਨਾਲ ਤਾਂ ਚਾਲੀ ਲੱਗਦਾ ਹੋਣਾ ਜੀ।
ਤੇ ਹਾਂ ਹਨਾ ਤਕਰੀਬਨ, ਤੇ ਤਕਰੀਬਨ ਸਾਰਾ ਹੀ ਆਹ ਦੇਖ ਲਓ, ਪਰੇ ਵੀ ਦਿਖਾ ਦਿਓ ਸਿਮਰਨ ਵੀ ਇੰਨਾ ਸੋਹਣਾ ਇਹਨੇ ਆਹ ਦੇਖ ਲਓ ਮੱਲਿਆ।
ਆਹ ਦੇਖੋ ਜੀ, ਚਾਲੀ ਲੱਗਦਾ। ਹਾਂਜੀ ਹਾਂਜੀ ਹਾਂਜੀ
ਹੁਣ ਅਸੀਂ ਇੱਕ ਕਿੱਲੇ ਦਾ ਤੁਹਾਨੂੰ ਇਹਦਾ ਝਾੜ ਵੀ ਦੱਸਾਂਗੇ ਵੀ ਇਹਨੇ ਕੀ ਸਾਨੂੰ ਝਾੜ ਦਿੱਤਾ ਆ, ਹਨਾ। ਸੋ ਇਹਦੇ ਉੱਤੇ ਇਸ ਤੋਂ ਬਾਅਦ ਚ ਕੋਈ ਸਪਰੇਅ ਕਰਨੀ ਇਹ?
ਹਾਂ ਹਾਂਜੀ। ਤੇ ਜਿੱਦਾਂ ਆਪਾਂ ਜੀ ਜਦੋਂ ਗੋਹ ਚਾਹੀ ਲੱਸੀ ਦੀ ਕਰਨੀ ਸੀ,
ਹੂੰ ਕਦੋਂ ਕੁ ਕਦੋਂ ਕੁ?
ਇਹ ਇਕੱਲੀ ਲੱਸੀ ਨਹੀਂ, ਜਿੱਦਾਂ ਜੀ ਉਹਨੇ ਜਿੱਦਾਂ ਗੋਹ ਬਣਨ ਲੱਗਾ ਜਦੋਂ ਇਹਨੂੰ, ਉਦੋਂ ਆਪਾਂ ਇਹਨੂੰ ਇੱਕ ਹੋਰ ਕਰ ਦੇਣੀ, ਮਤਲਬ ਲੱਸੀ ਦੀ ਪਾ ਦੇਣੀ ਵਿੱਚ, ਪਾਥੀਆਂ ਦਾ ਪਾਣੀ ਪਾ ਦੇਣਾ, ਉਹ ਸਵਾਹ ਦਾ ਪਾਣੀ ਪਾ ਦੇਣਾ ਜੀ, ਹੈ ਨਾ, ਤਾਕਤ ਦੀ ਹੁੰਦੀ ਉਹ ਜੀ, ਹੈ ਨਾ।
ਹੂੰ ਹੂੰ ਅੱਛਾ ਅੱਛਾ,
ਤੇ ਬਸ ਹੋਰ ਨਹੀਂ ਕੁਛ ਵੀ।
ਬਸ ਹੋਰ ਕੁਛ ਨਹੀਂ।
ਹਾਂਜੀ, ਨਹੀਂ ਹੋਰ ਕੁਛ ਨਹੀਂ ਜੀ।
ਠੀਕ ਹੈ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ।
ਮੈਂ ਤਾਂ ਬੇਨਤੀ ਨਹੀਂ ਜੀ, ਮੈਂ ਤਾਂ ਇਹੋ ਬੇਨਤੀ ਕਰਦਾ ਵੀ ਲਾਵੋ ਆਪਾਂ ਇਸ ਪਾਸੇ ਨੂੰ ਆਈਏ ਜੀ, ਵੀ ਆਪਾਂ ਜ਼ਹਿਰ ਮੁਕਤ ਖੇਤੀ ਆਰੰਭ ਕਰ ਦਈਏ ਸਾਰੇ ਜਾਣੇ, ਥੋੜ੍ਹਾ ਥੋੜ੍ਹਾ ਜਿਹਾ ਨਾ ਆਰੰਭ ਤਾਂ ਕਰ ਦਈਏ ਤਾਂ ਵਧੀਆ ਰਹੂਗਾ ਜੀ।
ਹੂੰ ਦੇਖੋ ਦੋਸਤੋ, ਆਉਣ ਵਾਲਾ ਸਮਾਂ ਖੁਰਾਕ ਦੀ ਸ਼ੁੱਧਤਾ ਦਾ ਆ, ਤੇ ਖੁਰਾਕ ਦੀ ਸ਼ੁੱਧਤਾ ਵਾ ਜਿਹੜੀ ਆ ਨਾ, ਉਹ ਹਰੇਕ ਨੂੰ ਹੀ ਸ਼ੁੱਧ ਖੁਰਾਕ ਦੀ ਲੋੜ ਆ, ਚਾਹੇ ਉਹ ਕੋਈ ਵੱਡੇ ਤੋਂ ਵੱਡੇ ਅਹੁਦੇ ਤੇ ਬੈਠਾ, ਚਾਹੇ ਦੁਨੀਆ ਦੇ ਅਮੀਰ ਤੋਂ ਅਮੀਰ ਲੋਕ ਆ, ਉਹਨਾਂ ਨੂੰ ਵੀ ਖੁਰਾਕ ਸ਼ੁੱਧ ਦੀ ਹੀ ਲੋੜ ਆ ਭਾਈ, ਤੇ ਚਾਹੇ ਕੋਈ ਗਰੀਬ ਆ।
ਆਉਣ ਵਾਲਾ ਸਮਾਂ ਇਹਨਾਂ ਚੀਜ਼ਾਂ ਦਾ ਬਹੁਤ ਲੋੜ ਹੈ ਜੀ। ਹਾਂਜੀ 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 ਹਾਂਜੀ।
ਸੋ ਸ਼ੁੱਧ ਖੁਰਾਕ ਜਿਹੜੀ ਆ ਉਹਦੇ ਵੱਲ ਵਧਣਾ ਚਾਹੀਦਾ ਆ, ਆਪਾਂ ਨੂੰ ਸ਼ੁੱਧ ਖੁਰਾਕ ਦੀਆਂ ਵੀ ਗੱਲਾਂ ਕਰਨੀਆਂ ਚਾਹੀਦੀਆਂ। ਤੇ ਮੈਨੂੰ ਲੱਗਦਾ ਆ ਵੀ ਜੇ ਜੀ ਜੀ ਹਾਂਜੀ ਹਾਂਜੀ ਹਾਂਜੀ
ਮੈਂ ਜਿੱਦਾਂ ਹੁਣ ਜੀ ਇੱਕ ਛੋਟੀ ਜਿਹੀ ਗੱਲ ਜੇ ਕਹੋ ਤਾਂ ਇੱਕ ਮਿੰਟ ਦੀ ਕਰ ਲੈਣਾ ਜੀ। ਮੰਨ ਲਓ ਜੀ ਜਿੱਦਾਂ ਅੱਗੇ ਕਹਿੰਦੇ ਹੁੰਦੇ ਸੀ ਕਿ ਵੀ ਜਿੱਦਾਂ ਸੱਪਣੀ ਆਪਣੇ ਬੱਚੇ ਖਾ ਜਾਂਦੇ ਆ ਜੀ, ਹੈ ਨਾ, ਜਦੋਂ ਆਂਡੇ ਤੋਂ ਨਿਕਲਦੇ ਆ ਜੀ, ਹੈ ਨਾ, ਉਹ ਆਪਾਂ ਦੇਖਿਆ ਨਹੀਂ ਜੀ।
ਹੂੰ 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 ਹੂੰ
ਪਰ ਇਸ ਟਾਈਮ ਮੈਂ ਅਸੀਂ ਮਨੁੱਖ ਦੇਖਦੇ ਹਾਂ ਜੀ, ਜਿਹੜਾ ਆਪਣੇ ਬੱਚਿਆਂ ਨੂੰ ਵੀ ਖਾ ਰਿਹਾ ਵਾ ਜੀ, ਦੂਜਿਆਂ ਦੇ ਨੂੰ ਵੀ ਖਾ ਰਿਹਾ ਜੀ। ਕਿਉਂ ਜ਼ਹਿਰਾਂ ਪਾ ਰਿਹਾ ਜੀ, ਉਹਦੇ ਮਾਂ ਬਾਪ ਭੈਣ ਬੱਚੇ ਸਾਰੇ ਜ਼ਹਿਰਾਂ ਹੀ ਖਾ ਰਹੇ ਆ ਜੀ, ਤੇ ਦੂਜਿਆਂ ਨੂੰ ਵੀ ਦੇ ਰਿਹਾ, ਜ਼ਹਿਰਾਂ ਦੇ ਰਿਹਾ ਜੀ।
ਹੂੰ ਹੂੰ ਜੀ
ਹਾਂਜੀ, ਇਸ ਟਾਈਮ ਜੇ ਮੈਂ ਦੇਖਦਾ ਜੀ ਮਨੁੱਖ ਨੇ ਹੀ ਸੱਪਣੀ ਦਾ ਰੂਪ ਧਾਰਿਆ ਹੋਇਆ ਜੀ। ਸੱਪਣੀ ਤਾਂ ਅਸੀਂ ਦੇਖੀ ਨਹੀਂ, ਪਰ ਮਨੁੱਖ ਨੂੰ ਅਸੀਂ ਦੇਖ ਲਿਆ ਜੀ ਵੀ ਜ਼ਹਿਰਾਂ ਪਾ ਰਿਹਾ, ਆਪਦੇ ਬੱਚੇ ਵੀ ਖਾ ਰਿਹਾ, ਉਹਦੇ ਦੂਜਿਆਂ ਨੂੰ ਵੀ ਖਵਾ ਰਿਹਾ ਵਾ ਜੀ। ਇਸ ਕਰਕੇ ਮੈਂ ਤਾਂ ਬੇਨਤੀ ਕਰਦਾ ਵੀ ਜੇ ਆਪਾਂ ਤੰਦਰੁਸਤ ਰਹਿਣਾ, ਘਰਾਂ ਚੋਂ ਬਿਮਾਰੀਆਂ ਬਾਹਰ ਕੱਢਣੀਆਂ, ਤੇ ਆਪਾਂ ਨੂੰ ਇਹਨਾਂ ਚੀਜ਼ਾਂ ਤੇ ਆਉਣਾ ਪੈਣਾ ਜੀ। ਜਦੋਂ ਕਹਿ ਦਿੰਦੇ ਖਾਦ ਤੋਂ ਬਿਨਾਂ ਹੁੰਦਾ ਨਹੀਂ ਗਾ ਜੀ, ਸਾਡਾ ਵਹਿਮ ਆ ਜੀ।
ਹੂੰ
ਪਰਮਾਤਮਾ ਕੁਦਰਤ ਸਭ ਕੁਛ ਕਰਦੀ ਆ ਜੀ। ਹੁਣ ਆਹ ਦਰਖਤ ਮੈਂ ਕਈ ਦੇਖਦਾ ਜੰਗਲਾਂ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕਿਹੜਾ ਉੱਥੇ ਖਾਦ ਕੋਈ ਪਾਉਂਦਾ ਜੀ, ਕੋਈ ਦਵਾਈਆਂ ਪਾਉਂਦਾ ਜੀ, ਹੈ ਨਾ। ਸਾਰੀਆਂ ਚੀਜ਼ਾਂ ਹੋ ਜਾਂਦੀਆਂ ਜੀ, ਹੈ ਨਾ। ਪਰ ਸਾਡਾ ਅਸੀਂ ਇੰਨੇ ਲਾਲਚ ਦੇ ਵਿੱਚ ਫਸ ਚੁੱਕੇ ਆ ਜੀ। ਇੱਕ ਪੈਸਾ ਹੀ ਦੇਖ ਲਿਆ ਜੀ, ਮਤਲਬ ਉੱਦਾਂ ਤਬਾਹੀ ਲਿਆਤੀ, ਸਿਹਤ ਦੀ ਤਬਾਹੀ ਹੋ ਗਈ ਹੈ ਜੀ। ਹੁਣ ਦੇਖ ਲਓ ਤੰਦਰੁਸਤ ਹੈਗਾ ਕੋਈ? ਸਾਰੇ ਬਿਮਾਰ ਆ ਜੀ, ਹੁਣ ਦਵਾਈਆਂ ਕਿੰਨੀਆਂ ਨੇ।
ਅੱਜ ਹਰ ਇੱਕ ਨੂੰ ਬਿਮਾਰੀ ਦਵਾਈ ਦੀ ਲੋੜ ਪੈ ਗਈ ਆ,
ਹਾਂਜੀ ਹਾਂਜੀ। ਤਾਂ ਮੈਂ ਤੇ ਬੇਨਤੀ ਕਰਦਾ ਜੇ ਆਪਾਂ ਤੰਦਰੁਸਤ ਆ ਤਾਂ ਸਭ ਕੁਛ ਹੈ, ਜੇ ਤੰਦਰੁਸਤੀ ਨਹੀਂ ਤਾਂ ਕੁਛ ਵੀ ਨਹੀਂ ਹੈ ਸਾਡੇ ਕੋਲ ਜੀ।
ਬਿਨਾਂ ਸ਼ੱਕ ਬਿਨਾਂ ਸ਼ੱਕ।
ਹਾਂਜੀ, ਮੈਂ ਤਾਂ ਇਹ ਬੇਨਤੀ ਕਰਦਾ ਹੁੰਦਾ ਅੱਗੇ ਵੀ ਅੱਗਾ ਕਹਿੰਦੇ ਹੁੰਦੇ ਸੀ ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ ਜੀ ਨਾ। ਬਾਕੀ ਜੇ ਆਪਾਂ ਮੰਨ ਲਓ ਜੀ ਆਮਦਨ ਵੱਧ ਕੱਢ ਕੇ ਬਣਾ ਲਾਂਗੇ, ਵਧੀਆ ਮਹੱਲ ਬਣਾ ਲਾਂਗੇ ਰਹਿਣ ਵਾਸਤੇ, ਪਰ ਆ ਜੋ ਸਾਨੂੰ ਪਰਮਾਤਮਾ ਨੇ ਸਰੀਰ ਦਿੱਤਾ ਵਾ ਜੀ, ਪਹਿਲਾਂ ਇਹਦੇ ਬਾਰੇ ਸੋਚੋ। ਜੇ ਮਹੱਲ ਆਪਣਾ ਸਰੀਰ ਕਾਇਮ ਹੈ ਪਰਮਾਤਮਾ ਨੇ ਜਿਹੜਾ ਦਿੱਤਾ ਹੋਇਆ ਜੀ, ਤੇ ਬਾਕੀ ਚੀਜ਼ਾਂ ਆਪਾਂ ਨੂੰ ਫੇਰ ਵਧੀਆ ਲੱਗਣੀਆਂ ਜੀ। ਜੇ ਆਪਾਂ ਬਿਮਾਰ ਪੈ ਗਏ ਤੇ ਆਪਾਂ ਨੂੰ ਜ਼ਹਿਰ ਲੱਗਣੇ ਆ।
ਬਿਮਾਰ ਬੰਦੇ ਨੂੰ ਮੰਜਾ ਥੋੜ੍ਹੀ ਚੰਗਾ ਲੱਗਦਾ, ਤੰਦਰੁਸਤ ਨੂੰ ਵਧੀਆ ਲੱਗਦਾ।
ਹਾਂ, ਨਹੀਂ ਚੰਗਾ ਲੱਗਦਾ ਜੀ। ਹਾਂਜੀ ਹਾਂਜੀ। ਫਿਰ ਉਹੀ ਪੈਸਾ ਆਪਾਂ ਹਸਪਤਾਲਾਂ 'ਚ ਤੰਦਰੁਸਤੀ ਵਾਸਤੇ ਦਿੰਦੇ ਆ ਜੀ।
ਹਾਂ
ਹਾਂਜੀ, ਦਿੰਦੇ ਆ ਜੀ।
ਦਿੰਦੇ ਆ ਦਿੰਦੇ ਆ ਜੀ, ਦਿੰਦੇ ਆ।
ਨਾਲੇ ਸਰੀਰ ਗਿਆ ਜੀ, ਨਾਲੇ ਪੈਸਾ ਗਿਆ ਜੀ। ਇਸ ਕਰਕੇ ਮੈਂ ਤਾਂ ਇਹੋ ਬੇਨਤੀ ਕਰਦਾ ਵੀ ਆਓ ਆਪਾਂ ਸਾਰੇ ਜਾਣੇ ਜ਼ਹਿਰ ਮੁਕਤ ਖੇਤੀ ਸ਼ੁਰੂ ਕਰੀਏ ਜੀ।
ਔਰਗੈਨਿਕ ਕਣਕ ਯਾਨੀ ਕਿ ਤੁਸੀਂ ਇਹ ਕਹਿ ਲਓ। ਤੇ ਹੁਣ ਤੁਹਾਨੂੰ ਇਹਦੀ ਅਗਲੀ ਰਿਪੋਰਟ ਦਿਖਾਵਾਂਗੇ ਜਦੋਂ ਇਹ ਅਗਲੀ ਸਟੇਜ ਤੇ ਹੋਈ, ਤੇ ਤਦ ਤੱਕ ਤੁਸੀਂ ਜੁੜੇ ਰਹੋ PR Panjab ਨਾਲ, ਤੇ ਆਪਾਂ ਜਲਦੀ ਅਗਲੀ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ। ਤਾਂ ਬਹੁਤ ਬਹੁਤ ਧੰਨਵਾਦ। ਤੁਹਾਡੇ ਕੋਈ ਸਵਾਲ ਹੋਣ, ਤੁਹਾਡੇ ਕੋਈ ਵੀ ਹੋਰ ਕੋਈ ਤੁਹਾਡਾ ਪ੍ਰਸ਼ਨ ਹੋਵੇ ਇਸ ਤਰ੍ਹਾਂ ਦਾ ਇਹਨੂੰ ਲੈ ਕੇ, ਤੇ ਤੁਸੀਂ ਕਰ ਸਕਦੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਸਾਨੂੰ ਪੁੱਛ ਕੇ ਜਾਂ ਸਾਡੇ ਕਹਿਣ ਤੇ ਇਸ ਤਰ੍ਹਾਂ ਨਾਲ ਬਿਜਾਈ ਕੀਤੀ ਆ, ਤਾਂ ਜਿਨ੍ਹਾਂ ਨੇ ਕੀਤੀ ਆ ਵੈਸੇ ਉਹਨਾਂ ਦੀ ਮੈਨੂੰ ਵੀ ਰਿਪੋਰਟ ਪੋਜ਼ਿਟਿਵ ਆਈ ਆ। ਤੇ ਜੇ ਕਿਸੇ ਨੇ ਹਾਂ ਹਾਂ ਲਾਉਣ ਲੱਗ ਗਏ।
ਹਾਂਜੀ, ਮੈਨੂੰ ਵੀ ਜੀ ਬਹੁਤ ਫੋਨ ਆਇਆ ਜਿਨ੍ਹਾਂ ਨੇ ਕਿਸਾਨਾਂ ਨੇ ਇੱਕ ਉਤਸ਼ਾਹ ਪੈਦਾ ਹੋ ਗਿਆ, ਲਾਉਣ ਲੱਗ ਪਿਆ ਕਣਕ ਜੀ। ਹਾਂਜੀ, ਸੈਂਕੜਿਆਂ ਦੇ ਹਿਸਾਬ ਨਾਲ ਫੋਨ ਆਏ ਜਿਨ੍ਹਾਂ ਨੇ ਬੀਜ ਵੀ ਮੰਗਿਆ ਜੀ ਗਾਂਹ ਲਾਉਣ ਵਾਸਤੇ।
ਤੇ ਮੈਂ ਮੈਂ ਕਿਹਾ ਵੀ ਜਿਨ੍ਹਾਂ ਨੂੰ ਆਪਾਂ ਦੋ ਦੋ ਮੁੱਠਾਂ ਵੀ ਬੀਜ ਭੇਜਿਆ ਹੈ ਨਾ, ਵੀ ਜਾਣੀ ਦੋਸਤ ਕਈ ਸੀਗੇ ਜਿਨ੍ਹਾਂ ਨੂੰ ਮੈਂ ਖੁਦ ਆਪਣੇ ਹੱਥੀਂ ਦੋ ਦੋ ਮੁੱਠ ਬੀਜ ਦਿੱਤਾ, ਉਹ ਵੀ ਮੈਨੂੰ ਦੱਸਦੇ ਸੀ, ਕਹਿੰਦੇ ਯਾਰ ਐਦਾਂ ਅਸੀਂ ਬੀਜੀ ਹੋਈ ਆ।
ਹਾਂਜੀ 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 ਹਾਂਜੀ
ਤੋ ਇਹੀ ਰਿਪੋਰਟ ਉਹ ਦੇ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਇਸੇ ਕਰਕੇ ਅਸੀਂ ਸਪਰੇਅ ਦਿਖਾ ਲਈ ਆ, ਹੋਰ ਸਾਡਾ ਮਕਸਦ ਕੋਈ ਨਹੀਂ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ PR Panjab ਨਾਲ। ਨਵੀਂ ਵੀਡੀਓ ਦੇ ਨਾਲ ਆਪਾਂ ਫੇਰ ਜਲਦੀ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।